ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਘਰ ਅਚਾਨਕ ਗੈਸਟ ਆ ਗਏ ਤੇ ਮੈਨੂੰ ਅਚਾਨਕ ਕੋਈ ਸਵੀਟ ਡਿਸ਼ ਬਣਾਉਣੀ ਪਈ ਤੇ ਮੈਂ ਸਿਰਫ ਦੋ ਚੀਜ਼ਾਂ ਤੋਂ ਇਹ ਲੱਡੂ ਬਣਾ ਕੇ ਤਿਆਰ ਕੀਤੇ ਆ, ਬਹੁਤ ਹੀ ਟੇਸਟੀ ਬਣੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪ੍ਰਦੀਪ ਤੇ ਸਾਰੇ YouTube family ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਆ। ਅੱਜ ਮੇਰੇ ਘਰ ਅਚਾਨਕ ਗੈਸਟ ਆ ਗਏ ਤੇ ਉਹਨਾਂ ਨੇ ਅਚਾਨਕ ਹੀ ਸਰਪ੍ਰਾਈਜ਼ ਦਿੱਤਾ। ਉਹਨਾਂ ਨੇ ਦੱਸਿਆ ਵੀ ਨਹੀਂ ਸੀ ਸਾਨੂੰ, ਕੋਈ ਫੋਨ ਨਹੀਂ ਕੀਤਾ ਸੀ। ਤੇ ਸੋ ਅਗਰ ਸਾਨੂੰ ਪਹਿਲਾਂ ਪਤਾ ਹੁੰਦਾ, ਆਪਾਂ ਕੋਈ ਨਾ ਕੋਈ ਚੀਜ਼ ਮੰਗਵਾ ਕੇ ਜਾਂ ਘਰ ਬਣਾ ਕੇ ਰੱਖ ਲਈਦੀ ਆ। ਤੇ ਅਚਾਨਕ ਆ ਜਾਣ ਤੇ ਜੋ ਮੇਰੇ ਕੋਲ ਘਰ 'ਚ ਪਿਆ ਸੀ, ਮੈਂ ਉਹਦੇ ਨਾਲ ਇਹ ਲੱਡੂ ਬਣਾ ਕੇ ਤਿਆਰ ਕਰਨ ਲੱਗੀ ਹਾਂ ਤੇ ਉਹ ਬਹੁਤ ਹੀ ਉਹਨਾਂ ਨੂੰ ਪਸੰਦ ਆਏ, ਉਹਨਾਂ ਨੇ ਬਹੁਤ ਖੁਸ਼ ਹੋ ਕੇ ਖਾਧੇ। ਸੋ ਜੀ ਮੈਂ ਇਹ ਨਾਰੀਅਲ ਡੈਸੀਕੇਟਡ ਜਿਹੜਾ ਕੋਕੋਨਟ ਆ, ਇਹ ਪਿਆ ਸੀ ਮੇਰੇ ਘਰ ਤੇ ਇਹ ਮੈਂ ਦੋ ਕੱਪ ਭਰ ਕੇ ਡੈਸੀਕੇਟਡ ਕੋਕੋਨਟ ਲੈ ਲਿਆ, ਜਿਹਨੂੰ ਸੁੱਕਾ ਨਾਰੀਅਲ ਕਹਿੰਦੇ ਆ। ਅਗਰ ਇਹ ਘਰ 'ਚ ਨਾ ਹੋਵੇ ਨਾ, ਜੇ ਆਪਣੇ ਘਰਾਂ 'ਚ ਠੂਠੀ ਸੁੱਕੀ ਆਮ ਹੀ ਹੁੰਦਾ ਸੁੱਕਾ ਨਾਰੀਅਲ, ਉਹਨੂੰ ਆਪਾਂ ਕੱਦੂਕਸ ਕਰ ਸਕਦੇ ਆ। ਉਹਦਾ ਜਿਹੜਾ ਬਰਾਊਨ ਪਾਰਟ ਆ, ਉਹਨੂੰ ਛਿਲਕਾ ਉਤਾਰ ਕੇ ਉਹਨੂੰ ਕੱਦੂਕਸ ਕਰ ਲਓ ਤੇ ਸੇਮ ਉਹ ਚੀਜ਼ ਬਣ ਜਾਂਦੀ। ਤੇ ਦੂਸਰੀ ਚੀਜ਼ ਹੈਗੀ ਕੰਡੈਂਸ ਮਿਲਕ। ਇਹ ਸਿਰਫ ਦੋ ਚੀਜ਼ਾਂ ਤੋਂ ਮੈਂ ਲੱਡੂ ਬਣਾ ਕੇ ਤਿਆਰ ਕਰਨੇ। ਕੰਡੈਂਸ ਮਿਲਕ ਜਿਹੜਾ ਆ, ਇਹ ਵੀ ਮੇਰੇ ਕੋਲ ਹੁੰਦਾ ਆ ਘਰ 'ਚ ਪਿਆ ਤੇ ਇਹ ਮੈਂ ਇਹਨੂੰ ਮਿਕਸ ਕਰਨਾ ਆ। ਮਿਕਸ ਕਰਨ ਤੋਂ ਬਾਅਦ ਇਹਨੂੰ ਨਾਲ ਹੀ ਮੈਂ ਗੈਸ 'ਤੇ ਸਿਮ, ਬਿਲਕੁਲ ਸਲੋ ਗੈਸ 'ਤੇ ਇਹਨੂੰ ਮੈਂ ਪਕਾਉਣਾ ਆ ਜੀ। ਆ ਦੇਖੋ, ਇਸ ਤਰ੍ਹਾਂ ਮਿਕਸ ਕਰ ਲਿਆ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਇਲਾਇਚੀ ਪਾਊਡਰ ਪਾ ਸਕਦੇ ਆ। ਮੈਂ ਕੁਛ ਨਹੀਂ ਪਾਇਆ ਕਿਉਂਕਿ ਮੈਂ ਕਾਫੀ ਚੀਜ਼ਾਂ ਖਾਣ ਦੀਆਂ ਬਣਾਉਣੀਆਂ ਸੀਗੀਆਂ ਖਾਣ ਦੀਆਂ, ਤੇ ਇਸ ਕਰਕੇ ਮੈਨੂੰ ਜੋ ਵੀ ਸੁੱਝਿਆ, ਜੋ ਵੀ ਮੇਰੇ ਕੋਲ ਸੀਗਾ ਘਰ ਦੇ ਵਿੱਚ, ਮੈਂ ਉਸ ਤੋਂ ਬਣਾ ਕੇ ਤਿਆਰ ਕਰ ਲਿਆ। ਲਓ ਜੀ, ਇਹਨੂੰ ਮੈਂ ਮਿਕਸ ਕਰ ਲਿਆ। ਹੁਣ ਮੈਂ ਲੱਗਾ ਚਲਾਉਣ ਲੱਗੀ ਹਾਂ ਜੀ ਗੈਸ। ਇਹ ਮੈਂ ਗੈਸ ਤੋਂ ਹੇਠਾਂ ਹੀ ਹਜੇ ਪੈਨ ਰੱਖਿਆ ਹੋਇਆ ਆ। ਉਸ ਤੋਂ ਬਾਅਦ ਮੈਂ ਗੈਸ ਚਲਾਉਂਗੀ ਤੇ ਗੈਸ 'ਤੇ ਰੱਖ ਕੇ ਇਹਨੂੰ ਮੈਂ ਪਕਾਉਂਗੀ। ਅਗਰ ਤੁਹਾਡੇ ਕੋਲ ਇਹ ਨਹੀਂ ਹੈਗਾ ਤੇ ਤੁਸੀਂ ਖੰਡ ਵੀ ਪਾ ਸਕਦੇ ਆ। ਖੰਡ ਪਕਾਉਣ ਨੂੰ, ਕਿਉਂਕਿ ਮੈਨੂੰ ਬਹੁਤ ਜਲਦੀ ਸੀ, ਜਲਦੀ 'ਚ ਚੀਜ਼ਾਂ ਬਣਾਉਣੀਆਂ ਸੀਗੀਆਂ ਤੇ ਪ੍ਰਦੀਪ ਵੀ ਸਕੂਲ ਗਈ ਹੋਈ ਸੀ, ਤੇ ਇਸ ਕਰਕੇ ਤੇ ਮੈਂ ਤੁਸੀਂ ਖੰਡ ਵੀ ਪਾ ਸਕਦੇ ਆ। ਖੰਡ ਦੀ ਇਹ ਹੁੰਦਾ ਕਿ ਉਹ ਖੰਡ ਜਦੋਂ ਪਾਈ ਦੀ, ਉਹ ਪਾਣੀ ਛੱਡਦੀ ਆ ਤੇ ਇਸ ਕਰਕੇ ਖੰਡ ਨੂੰ ਤੇ ਇਹਨੂੰ ਪਕਾਉਣ ਨੂੰ ਥੋੜ੍ਹਾ ਟਾਈਮ ਲੱਗ ਜਾਣਾ ਸੀਗਾ। ਇਹ ਜੀ ਸਿਰਫ ਮੈਂ ਤਿੰਨ ਕੁ ਮਿੰਟ ਇਹਨੂੰ ਗੈਸ 'ਤੇ ਰੱਖਣਾ ਆ, ਤਕਰੀਬਨ ਤਿੰਨ ਮਿੰਟ। ਤੇ ਜੀ ਇਸ ਤਰ੍ਹਾਂ ਹਿਲਾਉਣਾ ਲਗਾਤਾਰ ਆ, ਲਗਾਤਾਰ ਹੀ ਮਿਕਸ ਕਰਨਾ ਆ, ਤਾਂ ਜੋ ਇਹ ਤਲੇ ਦੇ ਨਾਲ ਨਾ ਚਿਪਕੇ, ਇਹਦਾ ਰੰਗ ਨਾ ਖਰਾਬ ਹੋਵੇ। ਤੇ ਮੇਰੇ ਕੋਲ ਇਹ ਸੀਗਾ ਜੀ ਕੰਡੈਂਸ ਮਿਲਕ। ਇਹ ਥੋੜ੍ਹਾ ਜਿਹਾ ਇਹਦਾ ਕਲਰ ਸੀਗਾ ਆਫ ਵਾਈਟ ਜਿਹਾ ਕੰਡੈਂਸ ਮਿਲਕ ਦਾ, ਤੇ ਇੱਕ ਕੰਡੈਂਸ ਮਿਲਕ ਦਾ ਕਲਰ ਹੁੰਦਾ ਆ ਥੋੜ੍ਹਾ ਜਿਹਾ ਵਾਈਟ, ਤੇ ਇਹ ਮੈਨੂੰ ਪਤਾ ਨਾ ਸੀ। ਜੋ ਵੀ ਮੇਰੇ ਕੋਲ ਸੀਗਾ, ਮੈਂ ਉਹਦੇ ਲੱਡੂ ਬਣਾ ਲਏ ਤੇ ਬਹੁਤ ਹੀ ਟੇਸਟੀ, ਸਾਰਿਆਂ ਨੂੰ ਇੰਨੇ ਪਸੰਦ ਆਏ, ਸਾਰਿਆਂ ਨੇ ਬਹੁਤ ਪਸੰਦ ਕੀਤੇ ਜੀ ਤੇ ਬੜੇ ਖੁਸ਼ ਹੋਏ। ਇਹ ਇਨਫੈਕਟ ਉਹਨਾਂ ਨੇ ਮੈਨੂੰ ਇਹੀ ਪੁੱਛਿਆ ਕਿ ਤੁਸੀਂ ਇਹ ਲੱਡੂ ਕਿੱਥੋਂ ਮੰਗਾਏ ਆ, ਕਿਉਂਕਿ ਟੇਸਟ ਬਹੁਤ ਵਧੀਆ ਕੰਡੈਂਸ ਮਿਲਕ ਦਾ। ਕੋਈ ਇਹਦੇ ਵਿੱਚ ਆਪਾਂ ਖੋਇਆ ਨਹੀਂ ਪਾਉਣਾ, ਕੋਈ ਮਿਲਕ ਪਾਊਡਰ ਨਹੀਂ ਪਾਉਣਾ, ਕੋਈ ਚਾਸ਼ਨੀ ਨਹੀਂ ਬਣਾਉਣੀ, ਕੋਈ ਡਰਾਈ ਫਰੂਟ ਨਹੀਂ ਪਾਉਣਾ। ਅਤੇ ਇਹਦੇ ਵਿੱਚ ਜਿਹੜਾ ਕੰਡੈਂਸ ਮਿਲਕ ਹੈ, ਇਹਦੇ ਵਿੱਚ ਸਾਰੇ ਸਾਰਾ ਉਹ ਹੀ ਦੁੱਧ ਤੋਂ ਹੀ ਬਣਾਇਆ ਹੁੰਦਾ ਆ, ਅਤੇ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ, ਬਹੁਤ ਸੋਹਣਾ ਕਰੀਮੀ ਟੇਸਟ ਆਉਂਦਾ ਆ ਜੀ। ਅਤੇ ਚਲਦੀ ਚਲਦੀ ਵੀਡੀਓ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਰੀਆਂ ਭੈਣਾਂ ਅੱਗੇ, ਵੀਰਾਂ ਅੱਗੇ, ਬਜ਼ੁਰਗਾਂ ਅੱਗੇ, ਅਗਰ ਬੱਚੇ ਵੀ ਦੇਖ ਰਹੇ ਤਾਂ ਉਹ ਵੀ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਅਗਰ ਪਹਿਲੀ ਵਾਰੀ ਦੇਖ ਰਹੇ ਆ ਤਾਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤ ਰੱਖੇ ਅਤੇ ਸਬਸਕ੍ਰਾਈਬ ਕਰ ਦਿਆ ਕਰੋ ਵਾਹਿਗੁਰੂ ਦਾ ਨਾਮ ਲੈ ਕੇ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਨੂੰ ਵੀ ਬਹੁਤ ਬਹੁਤ ਧੰਨਵਾਦ ਹੈ, ਵਾਹਿਗੁਰੂ ਉਹਨਾਂ ਨੂੰ ਵੀ ਖੁਸ਼ ਆਬਾਦ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਰੱਖੇ। ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਨਾ, ਆਹ ਦੇਖੋ ਇਹ ਹੈਗਾ ਨੈਸਲੇ ਦਾ, ਇਹ ਨੈਸਲੇ ਦਾ ਕੰਡੈਂਸ ਮਿਲਕ ਹੈ। ਇਹ ਥੋੜ੍ਹਾ ਜਿਹਾ ਆਫ ਵਾਈਟ 'ਤੇ ਆ, ਮੇਰੇ ਕੋਲ ਇੱਕ ਡੱਬਾ ਹੋਰ ਪਿਆ ਸੀ ਪਰ ਉਹਦੇ ਵਿੱਚ ਹੈ ਨਹੀਂ ਸੀ। ਅਤੇ ਇਹ ਹੈਗਾ ਅਮੂਲ ਦਾ, ਅਮੂਲ ਦਾ ਜਿਹੜਾ ਹੈਗਾ ਆ ਦੇਖੋ ਇਹ ਥੋੜ੍ਹਾ ਜਿਹਾ ਵਾਈਟ 'ਤੇ ਸੀਗਾ, ਸੋ ਇਸ ਕਰਕੇ ਥੋੜ੍ਹਾ ਜਿਹਾ ਇਹਦਾ ਕਲਰ ਇਸ ਤਰ੍ਹਾਂ ਦਾ ਆਇਆ। ਬਾਕੀ ਇਹ ਇਹ ਨਾ ਸੋਚਿਓ ਕਿ ਮੈਂ ਇਹਨੂੰ ਭੁੰਨਦੀ ਹੋਈ ਨੇ ਜਾਂ ਪਕਾ ਗੈਸ 'ਤੇ ਰੱਖਿਆ ਹੋਇਆ ਤਾਂ ਕਰਕੇ ਕਲਰ ਚੇਂਜ ਹੋਇਆ, ਇਸ ਕਰਕੇ ਨਹੀਂ ਹੋਇਆ, ਸਿਰਫ ਕੰਡੈਂਸ ਮਿਲਕ ਦੇ ਕਰਕੇ ਹੋਇਆ ਹੈ ਇਹਦਾ ਕਲਰ ਚੇਂਜ। ਕੋਈ ਜਾਣ ਵਾਲਾ ਵੀ ਨਹੀਂ ਸੀਗਾ ਕਿ ਜੇ ਮੈਂ ਦੂਸਰਾ ਕੰਡੈਂਸ ਮਿਲਕ ਹੋਰ ਮੰਗਾ ਲੈਂਦੀ। ਸੋ ਮੈਂ ਜਲਦੀ ਜਲਦੀ ਜੀ ਇਹ ਸਾਰਾ ਕੁਛ ਤਿਆਰ ਕੀਤਾ। ਤਿੰਨ ਕੁ ਮਿੰਟ ਲੱਗਦੇ, ਤਿੰਨ ਚਾਰ ਮਿੰਟ ਇਹਨੂੰ ਮਿਕਸ ਕਰਨ ਨੂੰ, ਬਹੁਤ ਜ਼ਿਆਦਾ ਨਹੀਂ ਪਕਾਉਣਾ ਅਤੇ ਘਿਓ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਕਿਉਂਕਿ ਜਿਹੜਾ ਨਾਰੀਅਲ ਹੁੰਦਾ ਇਹਦੇ ਵਿੱਚ ਆਪਣਾ ਹੀ, ਗੈਸ ਬੰਦ ਕਰਤੀ, ਕਿਉਂਕਿ ਨਾਰੀਅਲ ਨਾਰੀਅਲ ਦੇ ਵਿੱਚ ਆਪਣਾ ਹੀ ਇੱਕ ਆਇਲ ਹੁੰਦਾ ਆ ਅਤੇ ਇਹ ਆਇਲ ਇਹ ਛੱਡ ਦਿੰਦਾ ਆ ਆਪਣਾ, ਥੋੜ੍ਹਾ ਥੋੜ੍ਹਾ ਮਾੜਾ ਮਾੜਾ ਆਇਲ ਆਉਣ ਲੱਗ ਪਿਆ ਸੀ ਅਤੇ ਇਸ ਕਰਕੇ ਹੁਣ ਮੈਂ ਇਹਨੂੰ ਬਾਹਰ ਕੱਢ ਲਿਆ ਆ। ਖੁੱਲ੍ਹੇ ਭਾਂਡੇ 'ਚ ਪੱਖਾ ਚਲਾ ਤਾ ਜਲਦੀ ਜਲਦੀ, ਪੱਖਾ ਚਲਾ ਕੇ ਥੋੜ੍ਹਾ ਜਿਹਾ ਠੰਡਾ ਕਰਨਾ ਆ, ਤਕਰੀਬਨ ਕੋਸਾ ਜਿਹਾ ਜਿੱਦਾਂ ਹੋਵੇ, ਹੱਥ ਲੱਗਦਾ ਹੋਵੇ ਮਤਲਬ ਕਹਿਣ ਦਾ। ਅਤੇ ਠੰਡਾ ਹੋਣ ਤੋਂ ਬਾਅਦ ਜੀ ਮੈਂ ਜਲਦੀ ਜਲਦੀ, ਇਹ ਸੀਗਾ ਮੇਰੇ ਕੋਲ ਆਈਸਕ੍ਰੀਮ ਵਾਲਾ ਸਕੂਪ ਜਿਹਾ, ਚਮਚ ਕਹਿ ਲਓ ਚਾਹੇ, ਇਹਨਾਂ ਇਹ ਹੁੰਦਾ ਕਿ ਪਤਾ ਲੱਗ ਜਾਂਦਾ ਕਿ ਕਿੰਨੇ ਕੁ ਆਪਾਂ ਸਾਈਜ਼ ਦੇ ਲੱਡੂ ਬਣਾਉਣੇ, ਵੱਡਾ ਛੋਟਾ ਨਹੀਂ ਬਣਦਾ। ਸੋ ਜੀ ਇਸ ਤਰ੍ਹਾਂ ਮੈਂ ਇਹਦੇ ਨਾਲ ਆਹ ਲੱਡੂ ਬਣਾਏ। ਦੇਖੋ ਕਿੰਨਾ ਵਧੀਆ ਲੱਡੂ ਬਣ ਕੇ ਤਿਆਰ ਹੋਇਆ ਹੈ। ਬਹੁਤਾ ਜ਼ਿਆਦਾ ਦਬਾ ਕੇ ਨਹੀਂ ਕਰਨਾ, ਬਹੁਤ ਸੋਫਟ ਹੱਥ ਦੇ ਨਾਲ ਬਣਾਉਣੇ ਆ, ਕਿਉਂਕਿ ਨਾਰੀਅਲ ਜਿਹੜਾ ਹੁੰਦਾ ਬਹੁਤ ਸੋਫਟ ਹੁੰਦਾ ਹੈ ਅਤੇ ਬਹੁਤ ਵਧੀਆ ਹੁੰਦਾ। ਦੇਖੋ ਕਿੰਨੇ ਵਧੀਆ, ਸਿਰਫ ਦੋ ਚੀਜ਼ਾਂ ਨਾਲ ਲੱਡੂ ਬਣਾਏ ਆ ਜੀ ਇਹ। ਬਹੁਤ ਟੇਸਟੀ ਸੀ, ਬਹੁਤ ਹੀ ਜ਼ਿਆਦਾ ਟੇਸਟੀ ਸੀਗੀ। ਪ੍ਰਦੀਪ ਨੇ ਵੀ ਸਕੂਲੋਂ ਆ ਕੇ ਟੇਸਟ ਕਹਿੰਦੇ, ਕਹਿੰਦੀ ਮੰਮਾ ਵਾਓ ਬਹੁਤ ਟੇਸਟੀ ਬਣ ਕੇ ਤਿਆਰ ਹੋਇਆ। ਟਾਈਮ ਵੀ ਕੁਛ ਨਹੀਂ ਲੱਗਦਾ, ਦਸ ਮਿੰਟ ਦੇ ਅੰਦਰ ਅੰਦਰ ਇਹ ਬਣ ਕੇ ਤਿਆਰ ਹੋ ਜਾਂਦੇ ਆ। ਅਤੇ ਇਸ ਨੂੰ ਮੈਂ ਥੋੜ੍ਹਾ ਜਿਹਾ ਡੈਸੀਕੇਟਡ ਸੁੱਕਾ ਨਾਰੀਅਲ ਮੈਂ ਇੱਕ ਕੌਲੀ ਦੇ ਵਿੱਚ, ਬਾਉਲ ਦੇ ਵਿੱਚ ਪਾਇਆ ਹੋਇਆ ਸੀ, ਉਹਦੇ ਨਾਲ ਇਹਦੀ ਕੋਟਿੰਗ ਕਰ ਦੇਣੀ ਇਸ ਤਰ੍ਹਾਂ, ਇਹਨੂੰ ਸਾਰੇ ਪਾਸਿਆਂ ਤੋਂ ਇਸ ਤਰ੍ਹਾਂ ਹਿਲਾ ਕੇ। ਅਤੇ ਦੇਖੋ ਜੀ ਲੱਡੂ ਸਾਡਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਜੀ ਨਾਰੀਅਲ ਦਾ। ਦੇਖੋ ਪੂਰੇ ਰੱਜਵੇਂ ਲੱਡੂ ਸੀਗੇ, ਮੋਟੇ ਮੋਟੇ ਬਣਾਏ ਜੀ ਮੈਂ, ਕਿਉਂਕਿ ਸਾਰਿਆਂ ਨੂੰ ਮੋਟੇ ਲੱਡੂ ਪਸੰਦ ਹੁੰਦੇ ਆ। ਇਸੇ ਤਰ੍ਹਾਂ ਹੀ ਮੈਂ ਹੋਰ ਵੀ ਹੈ ਇਹਦੇ ਨਾਲ ਬਣਾ ਲਏ। ਤੁਹਾਡੇ ਕੋਲ ਨਹੀਂ ਹੈਗਾ, ਕੋਈ ਗੱਲ ਨਹੀਂ, ਤੁਸੀਂ ਚਮਚ ਲੈ ਲਓ, ਛੋਟੀ ਜਿਹੜੀ ਕੜਛੀ ਹੁੰਦੀ ਉਹਦੇ ਨਾਲ ਵੀ ਅਸੀਂ ਲੈ ਸਕਦੇ ਹਾਂ। ਇਹਦਾ ਇਹਦਾ ਇਹ ਹੁੰਦਾ ਕਿ ਇਕੁਅਲ ਸਾਈਜ਼ ਦੇ ਵਿੱਚ ਸਾਡੇ ਕੋਲ ਲੱਡੂ ਦਾ ਸਾਈਜ਼ ਜਿਹੜਾ ਹੋ ਜਾਂਦਾ, ਕੋਈ ਛੋਟਾ ਕੋਈ ਵੱਡਾ ਨਹੀਂ ਬਣਦਾ ਹੈਗਾ। ਲੱਡੂ ਤਾਂ ਨਾਰੀਅਲ ਦੇ ਜੀ ਬਹੁਤ ਤਰ੍ਹਾਂ ਬਣ ਜਾਂਦੇ, ਮੈਂ ਰੈਸਪੀਆਂ ਵੀ ਆਪਣੀਆਂ ਦਿੱਤੀਆਂ ਹੋਈਆਂ ਆ ਪਹਿਲਾਂ ਵੀ, ਪਰ ਇਹ ਜਿਹੜੇ ਸੀਗੇ ਇਹ ਤਾਂ ਮੈਂ ਅਚਾਨਕ ਬਣਾ ਲਏ। ਅਚਾਨਕ ਮੇਰੇ ਮਨ 'ਚ ਆਈਡੀਆ ਆਇਆ ਵੀ ਕੋਈ ਘਰ 'ਚ ਸਵੀਟ ਡਿਸ਼ ਹੈ ਨਹੀਂ ਗੈਸਟ ਨੂੰ ਖਿਲਾਉਣ ਵਾਸਤੇ। ਸੋ ਜੀ ਮੈਂ ਅਚਾਨਕ ਹੀ ਸੋਚਿਆ ਕਿ ਚਲੋ ਅੱਜ ਆਹ ਡਿਸ਼ ਬਣਾਉਂਦੇ, ਜਦੋਂ ਕਿ ਮੈਂ ਇਹ ਪਹਿਲਾਂ ਕਦੇ ਬਣਾ ਕੇ ਨਹੀਂ ਦੇਖੀ ਸੀ, ਪਰ ਜਦੋਂ ਬਣਾਈ ਤੇ ਤੁਸੀਂ ਯਕੀਨ ਜਾਣਿਓ ਲੱਡੂ ਇੱਕ ਵੀ ਨਹੀਂ ਬਚਿਆ ਸਾਡੇ ਘਰ। ਸੋ ਜੀ ਇਹ ਮੈਂ ਇਸ ਤਰ੍ਹਾਂ ਬਣਾ ਰਹੀ ਹਾਂ ਤੇ ਜਲਦੀ ਜਲਦੀ ਇਹ ਬਣਾਉਣ ਤੋਂ ਬਾਅਦ ਫਿਰ ਮੈਂ ਨਾਲੋਂ ਨਾਲ ਖਾਣੇ ਦੀ ਵੀ ਤਿਆਰੀ ਹੋ ਰਹੀ ਸੀਗੀ ਤੇ ਖਾਣੇ ਦੀ ਤਿਆਰੀ ਹੋ ਰਹੀ ਸੀਗੀ, ਜੋ ਵੀ ਕੁਛ ਖਾਣ ਨੂੰ ਬਣਾਉਣਾ ਸੀ ਉਹ ਵੀ ਬਣਾ ਬਣ ਰਿਹਾ ਸੀਗਾ, ਕਿਉਂਕਿ ਪ੍ਰਦੀਪ ਤਾਂ ਸਕੂਲ ਸੀਗੀ ਗਈ ਹੋਈ, ਸੋ ਇਸ ਕਰਕੇ। ਲਓ ਜੀ, ਜਲਦੀ ਜਲਦੀ ਇਹ ਲੱਡੂ ਬਣ ਰਹੇ। ਇਸ ਤਰ੍ਹਾਂ ਡੈਸੀਕੇਟਡ ਕੋਕੋ ਵਿੱਚ ਕੋਟਿੰਗ ਕਰ, ਕੋਕੋਨਟ ਵਿੱਚ ਕੋਟਿੰਗ ਕਰਨ ਦੇ ਨਾਲ ਨਾ ਇਹ ਲੱਡੂ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ ਤੇ ਦੇਖਣ ਨੂੰ ਵੀ ਸੋਹਣੇ ਲੱਗਦੇ। ਜਿਹੜੀ ਚੀਜ਼ ਦੇਖਣ ਨੂੰ ਸੋਹਣੀ ਲੱਗੇ ਉਹ ਖਾਣ ਨੂੰ ਵੀ ਵਧੀਆ ਲੱਗਦੀ ਹੈ, ਤਾਂ ਹੈ ਹੀ ਵਧੀਆ ਸੀ। ਲਓ ਜੀ, ਮੈਂ ਲੱਡੂ ਬਣਾ ਕੇ ਜਲਦੀ ਜਲਦੀ ਤਿਆਰ ਕੀਤੇ ਤੇ ਹੁਣ ਆਪਾਂ ਇਹਨਾਂ ਦੀ ਸਰਵਿੰਗ ਪਲੇਟ ਦੇ ਵਿੱਚ ਸਰਵ ਕਰਕੇ ਇਸੇ ਤਰ੍ਹਾਂ ਹੀ ਆਪਾਂ ਮੈਂ ਗੈਸਟ ਕੋਲ ਗੈਸਟ ਨੂੰ ਵੀ ਉਹਨਾਂ ਨੂੰ ਵੀ ਖਵਾਉਂਗੀ ਇਸੇ ਤਰ੍ਹਾਂ ਹੀ, ਤੇ ਜਿਹੜੇ ਸਾਡੇ ਗੈਸਟ ਆਏ ਹੋਏ ਸੀ। ਲਓ ਜੀ, ਆਪਾਂ ਲੱਗੇ ਹਾਂ ਸਰਵ ਕਰਨ। ਵਾਓ, ਦੇਖੋ ਲੱਡੂ ਕਿੰਨੇ ਵਧੀਆ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ ਸੀ। ਇੰਨੇ ਵਧੀਆ ਮਾਊਥ ਮੈਲਟਿੰਗ, ਮੂੰਹ ਵਿੱਚ ਘੁਲ ਜਾਣ ਵਾਲੇ ਲੱਡੂ ਸੀ ਇਹ ਬਣ ਕੇ ਤਿਆਰ ਹੋਏ, ਤੇ ਪਸੰਦ ਸਾਰਿਆਂ ਨੂੰ ਆਏ। ਹਰ ਇੱਕ ਨੂੰ ਪੁੱਛਿਆ ਵੀ ਕਿਹੋ ਜਿਹੇ ਤੁਹਾਨੂੰ ਲੱਗੇ, ਸਾਰਿਆਂ ਨੇ ਪਸੰਦ ਕੀਤੇ ਜੀ। ਥੋੜ੍ਹਾ ਜਿਹਾ ਮੇਰੇ ਕੋਲ ਪੀਸ ਆ ਨਾ ਬਚ ਗਿਆ ਸੀ, ਬੈਟਰ ਬਚ ਗਿਆ ਸੀ, ਮਤਲਬ ਲੱਡੂ ਦਾ, ਲੱਡੂ ਤੋਂ ਛੋਟਾ ਸੀ, ਤੋ ਉਹਨੂੰ ਮੈਂ ਆਪਣੇ ਹਿਸਾਬ ਦੇ ਨਾਲ ਉੱਦਾਂ ਸ਼ੇਪ ਜਿਹੀ ਦੇ ਦਿੱਤੀ। ਸਾਰੇ ਬਹੁਤ ਖੁਸ਼ ਹੋਏ। ਤੇ ਆਹ ਦੇਖੋ ਜੀ, ਮੇਰੇ ਕੋਲ ਸਿਰਫ ਟੂਟੀ ਫਰੂਟੀ ਪਈ ਸੀ। ਟੂਟੀ ਫਰੂਟੀ ਚਾਹੇ ਗਰੀਨ ਲਾ ਲਓ ਚਾਹੇ ਰੈੱਡ ਲਾ ਲਓ, ਟੂਟੀ ਫਰੂਟੀ ਦੇ ਨਾਲ ਕੀਤੀ ਜੀ ਗਾਰਨਿਸ਼। ਤੇ ਆਹ ਦੇਖੋ, ਆਹ ਮੇਰੇ ਕੋਲ ਪੀਸ ਬਚਿਆ ਸੀ, ਇਹਨੂੰ ਮੈਂ ਹਾਰਟ ਦੀ ਸ਼ੇਪ ਦੇ ਦਿੱਤੀ ਜਿੰਨੀ ਕੁ ਮੈਨੂੰ ਆਉਂਦੀ ਸੀ। ਤੇ ਇਹ ਸਿਰਫ ਇਹ ਖਾਧਾ ਇੱਕ ਬੱਚੇ ਨੇ ਤੇ ਉਹਨੂੰ ਵੀ ਬਹੁਤ ਪਸੰਦ ਆਏ, ਸਾਰਿਆਂ ਨੂੰ ਬਹੁਤ ਪਸੰਦ ਆਏ ਜੀ। ਹੁਣ ਮੈਂ ਤੁਹਾਨੂੰ ਲੱਡੂ ਤੋੜ ਕੇ ਦਿਖਾਉਂਦੀ ਹਾਂ। ਸਮਝ ਨਹੀਂ ਲੱਗਦੀ ਕਿਹੜਾ ਲੱਡੂ ਤੋੜ ਕੇ ਦਿਖਾਵਾਂ, ਸਾਰੇ ਬਹੁਤ ਸੋਹਣੇ ਬਣੇ ਹੋਏ ਸੀ, ਸਾਰੇ ਬਹੁਤ ਵਧੀਆ ਲੱਗ ਰਹੇ ਸੀ। ਤੇ ਜੀ ਲਓ ਜੀ, ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਤੋੜ ਕੇ ਬਿਲਕੁਲ ਕੈਮਰੇ ਦੇ ਨੇੜੇ। ਦੇਖੋ ਜੀ ਕਿੰਨੇ ਸੌਫਟ ਆ, ਲੱਗ ਰਿਹਾ ਨਾ ਜਿਵੇਂ ਖੋਏ ਦੇ ਬਣਾਏ ਹੋਣ, ਖੋਇਆ ਪਾਇਆ ਹੋਵੇ ਜਾਂ ਮਿਲਕ ਪਾਊਡਰ ਪਾਇਆ ਹੋਵੇ ਜਾਂ ਦੁੱਧ ਪਾਇਆ ਹੋਵੇ, ਕੁਛ ਵੀ ਨਹੀਂ ਇਸ ਤਰ੍ਹਾਂ ਦਾ ਪਾਇਆ, ਤੁਹਾਡੇ ਸਾਹਮਣੇ ਬਣਿਆ ਜੋ ਕੁਛ ਬਣਿਆ। ਲਓ ਜੀ, ਟੇਸਟ ਵੀ ਮੈਂ ਹੀ ਕੀਤਾ, ਟੇਸਟ ਕਰਕੇ ਦੇਖਿਆ, ਇੰਨਾ ਟੇਸਟ ਵਧੀਆ ਆਇਆ ਨਾ, ਇੰਨੇ ਵਧੀਆ ਟੇਸਟੀ ਬਣ ਕੇ ਤਿਆਰ ਹੋਏ ਜੀ।
ਬਣਾਇਓ ਸਿਰਫ ਦੋ ਚੀਜ਼ਾਂ ਤੋਂ ਨਾਲ, ਕੋਈ ਲਾਗਤ ਨਹੀਂ ਆਉਂਦੀ, ਕੁਛ ਵੀ ਨਹੀਂ ਜਾਂਦਾ ਅਤੇ ਇੱਕ ਸਾਡੇ ਕੋਲ ਵਧੀਆ ਆਈਟਮ ਬਣ ਕੇ, ਇੱਕ ਸਵੀਟ ਡਿਸ਼ ਵਧੀਆ ਟੋਪ ਦੀ ਬਣ ਕੇ ਤਿਆਰ ਹੋ ਜਾਂਦੀ ਆ, ਜੋ ਕਿ ਸਾਨੂੰ ਬਾਜ਼ਾਰ ਦੇ ਵਿੱਚੋਂ ਇਹ ਸਭ ਤੋਂ ਮਹਿੰਗੀ, ਬਹੁਤ ਮਹਿੰਗੀ ਮਿਲਦੀ ਆ। ਤਕਰੀਬਨ ਪੰਜ ਛੇ ਸੱਤ ਸੌ ਰੁਪਏ ਕਿੱਲੋ ਤੱਕ ਇਹ ਲੱਡੂ ਮਿਲਦੇ ਆ ਜੀ ਸਾਨੂੰ ਬਾਜ਼ਾਰ ਦੇ ਵਿੱਚੋਂ। ਉਹ ਵੀ ਸਾਨੂੰ ਪਤਾ ਨਹੀਂ ਕਿਸ ਤਰ੍ਹਾਂ ਬਣਾਏ ਆ, ਕਿਵੇਂ ਬਣਾਇਆ, ਕਿੱਦਾਂ ਬਣਾਇਆ, ਕੀ ਇਹਨਾਂ ਨੇ ਪਾਇਆ ਆ, ਕੀ ਨਹੀਂ ਪਾਇਆ। ਆਪਾਂ ਬਣਾਏ, ਆਪਾਂ ਆਪਾਂ ਪੂਰੇ ਹੱਕ ਨਾਲ ਕਹਿੰਦੇ ਆ ਕਿ ਅਸੀਂ ਸਿਰਫ ਦੋ ਚੀਜ਼ਾਂ ਤੋਂ ਬਣਾਏ ਆ ਇਹ ਸ਼ਾਨਦਾਰ ਲੱਡੂ ਜੀ। ਦੇਖੋ ਤੇ ਬਣਾਇਓ ਤੁਸੀਂ। ਮਿਲਦੇ ਆ ਹੁਣ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਉਂਗੀ ਜੀ। ਤੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਜੇਕਰ ਕੀਤਾ ਹੋਇਆ ਤੇ ਫਿਰ ਨਾ ਕਰਨਾ, ਜੇਕਰ ਪਹਿਲੀ ਵਾਰੀ ਦੇਖ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।